ਜੰਗ ਦੇ ਝੂਠੇ ਰਿਫਿਊਜੀ ਲੱਗੇ, ਸਟੂਲਿਆਂ ਦੇ ਝੂਠੇ ਰਿਫਿਊਜੀ ਲੱਗੇ।
ਸਟੂਲਿਆਂ ਦੇ ਵੀ ਝੂਠੇ ਨੇ ਗੇ।
ਹਾਂਜੀ, Sorry for the word, but ਜੋ ਪੰਜਾਬੀ ਸਾਨੂੰ ਦੱਸਦੇ ਆ ਵੀ ਲੋਕੀ ਧੱਕੇ ਨਾਲ ਹੀ ਕਹਿ ਲਓ ਗੇ ਲੈਸਬੀਅਨ ਬਣ ਗਏ ਜੀ, ਵੀ ਸਾਡਾ ਰਿਫਿਊਜੀ ਲੱਗ ਜੂਗਾ ਉਰੇ।
ਹੁੰਦੇ ਨੇ ਕਿ
ਹੁੰਦੇ ਤਾਂ ਘੱਟ ਵੱਧ ਹੀ ਨੇ ਵੀਰੇ, ਜਿਹੜਾ ਚਲੋ ਰੱਬ ਵੱਲੋਂ ਕਹਿ ਜਿਹੜੇ ਜਿੱਦਾਂ ਦੇ ਹੈਗੇ ਨੇ, ਆਪਾਂ ਉਹਨਾਂ ਨੂੰ ਕੋਈ ਜੱਜ ਨਹੀਂ ਕਰ ਸਕਦੇ ਹੈਗੇ। ਬਟ ਕਈ ਲੋਕੀ ਧੱਕੇ ਨਾਲ ਬਣੇ ਨੇ ਵੀ ਸਾਨੂੰ ਸਟੇ ਮਿਲ ਜੂਗੀ ਉਰੇ।
ਧੱਕੇ ਨਾਲ ਇਦਾਂ ਹੀ ਕਾਗਜ਼ਾਂ 'ਚ ਬਣੇ ਕਿ ਆਪਰੇਸ਼ਨ ਕਰਾ ਕੇ ਬਣ ਗਏ ਨੇ?
ਵੀਰੇ ਆਪਾਂ ਕਿਸੇ ਦੇ ਵਿੱਚ ਤਾਂ ਜਾ ਕੇ ਦੇਖਿਆ ਨਹੀਂ, ਪਰ ਕਾਗਜ਼ਾਂ 'ਚ ਤਾਂ ਬਥੇਰੇ ਬਣੇ ਨੇ। ਵੀ ਉਹੀ ਗੱਲ ਆ ਵੀ ਹੁਣ ਦੱਸੋ, ਹੁਣ ਏਜੰਟ ਦੀ ਗਲਤੀ ਆ? ਉਹ ਇੱਥੇ ਵੀ ਕਹਿਣ ਏਜੰਟ ਦੀ ਗਲਤੀ ਹੋਣੀ ਆ।
ਏਜੰਟ ਨੇ ਆਈਡੀਆ ਦਿੱਤਾ ਹੋਣਾ।
ਨਹੀਂ ਨਹੀਂ ਨਹੀਂ, ਹੁਣ ਇੱਕ ਪਾਸੇ ਜ਼ਹਿਰ ਪਿਆ, ਇੱਕ ਪਾਸੇ ਕਹਿ ਲਓ ਵੀ ਕੁਛ ਸਹੀ ਚੀਜ਼ ਪਈ ਆ। ਜ਼ਹਿਰ ਉਹ ਥੋੜ੍ਹਾ ਕਹਿ ਰਿਹਾ ਵੀ ਮੈਂ ਅੰਨਾ ਥੋੜ੍ਹਾ ਵੀ ਜ਼ਹਿਰ ਖਾਊਂਗਾ। ਉੱਥੇ ਅਸੀਂ ਬਲੇਮ ਗੇਮ ਖੇਡਣੀ ਕਦੋਂ ਬੰਦ ਕਰਾਂਗੇ, ਮੈਨੂੰ ਸਮਝ ਨਹੀਂ ਆਉਣੀ ਹੈਗੀ। ਹਰ ਵੇਲੇ ਬਲੇਮ, ਉਹਨੇ ਮੇਰੀ ਜ਼ਿੰਦਗੀ ਖਰਾਬ ਕਰਤੀ, ਉਹਨੇ ਮੇਰਾ ਇੱਦਾਂ ਕਰਤਾ, ਮੈਂ ਪੱਕਾ ਨਹੀਂ ਹੋ ਪਾਇਆ, ਮੇਰਾ ਫਿਊਚਰ ਨਹੀਂ ਬਣ ਪਾਇਆ। ਜਿਹੜੇ ਇੱਦਾਂ ਦੇ ਲੋਕ ਹੁੰਦੇ ਨੇ, ਉਹ ਕਦੇ ਕੁਛ ਨਹੀਂ ਕਰ ਪਾਉਂਦੇ। ਤੁਹਾਨੂੰ ਇੱਕ ਟਾਈਮ 'ਤੇ ਆ ਕੇ ਰਿਸਪੌਂਸੀਬਿਲਟੀ ਲੈਣੀ ਪੈਣੀ ਹੀ ਪੈਣੀ ਆ, ਚਾਹੇ ਇੰਡੀਆ ਚਾਹੇ ਬਾਹਰ। ਬਸ ਫਰਕ ਕੀ ਆ, ਜਿਹੜੀ ਬਾਹਰ ਰਿਸਪੌਂਸੀਬਿਲਟੀ ਲਿੱਤੀ ਆ ਉਹਦਾ ਕੁਛ ਦਿਖਦਾ ਵੀ ਆ। ਮੇਰੇ ਕੋਲ ਬੜੀਆਂ ਸਟੋਰੀਆਂ ਨੇ ਭਾਜੀ, ਜਿਹੜੇ ਬੱਚੇ ਗਰੀਬ ਪਰਿਵਾਰਾਂ ਦੇ ਸੀਗੇ, ਮੱਧ ਵਰਗੀ ਪਰਿਵਾਰਾਂ ਦੇ ਸੀਗੇ, ਉਹਨਾਂ ਨੇ ਬਾਹਰ ਪਹੁੰਚੇ ਅਤੇ ਉਹਨਾਂ ਨੇ ਨਜ਼ਾਰੇ ਬੰਨ੍ਹਤੇ।
ਤਾਂ
ਬਾਈ ਜੀ ਉਹਨਾਂ ਕੋਲ ਆਪਸ਼ਨ ਨਹੀਂ ਸੀ ਕੋਈ। ਹੁਣ ਸਾਡੇ ਵਰਗੇ ਕੋਈ ਆਪਸ਼ਨ ਨਹੀਂ ਸੀ ਵੀ ਪਿੱਛੇ ਮੁੜ ਆਵਾਂਗੇ, ਪਤਾ ਸੀ ਵੀ ਪਿੱਛੇ ਜਾਵਾਂਗੇ ਕੀ ਆ, ਇੱਕ ਨੌਕਰੀ 10-15 ਹਜ਼ਾਰ ਦੀ, ਛੋਟੇ ਜਿਹੇ ਘਰ ਦੇ ਹਿੱਸੇ ਪਹੁੰਚ ਕੇ ਵੇਚ ਕੇ ਬਾਹਰ ਪਹੁੰਚੇ ਹਾਂ।
ਪਿੱਛੇ ਮੁੜ ਆਵਾਂਗੇ।
ਮੁੜੇ ਉਹ ਨੇ, ਤੁਸੀਂ ਇੱਕ ਗੱਲ ਦੇਖਿਓ, ਮੁੜੇ ਕੌਣ ਆ? 10 ਚੋਂ 8 ਜਿਹਨਾਂ ਦੇ ਪਿੱਛੇ ਜ਼ਮੀਨਾਂ ਸੀ ਜਾਂ ਕੋਈ ਪਿੱਛੇ ਤਕੜੇ ਸਿਸਟਮ ਸੀਗੇ, ਕੋਈ ਜਾਇਦਾਦਾਂ ਸੀਗੀਆਂ, ਜਿਹਨਾਂ ਨੂੰ ਪਤਾ।
ਤੁਸੀਂ 10 ਚੋਂ 8 ਕਹਿ ਤਾ, 10 ਚੋਂ 2 ਕਹਿਣਾ ਸੀ ਮੈਨੂੰ ਲੱਗਦਾ।
ਨਹੀਂ ਬਈ, ਉਹੀ ਮੁੜੇ ਨੇ, 10 ਚੋਂ 8 ਉਹ ਮੁੜੇ ਨੇ ਜਿਹਨਾਂ ਕੋਲ ਜ਼ਮੀਨਾਂ ਸੀਗੀਆਂ। ਜਿਹਨਾਂ ਕੋਲ ਜ਼ਮੀਨਾਂ ਨਹੀਂ ਸੀਗੀਆਂ ਦੋ ਹੈ ਨਾ, ਸਾਡੇ ਵਰਗੇ ਦੇਸੀ ਵਿਚਾਰੇ ਮਾਤੜ ਭਾਈ, ਉਹ ਨਹੀਂ ਮੁੜੇ ਹੈਗੇ।
ਅੱਛਾ।
ਬਈ ਉਹਨਾਂ ਨੂੰ ਪਤਾ ਸੀ ਆਪਸ਼ਨ ਹੀ ਕੋਈ ਨਹੀਂ ਹੈਗੀ ਸਾਡੇ ਕੋਲ ਵੀ, ਸਾਨੂੰ ਤਾਂ ਕੁਛ ਕਰਨਾ ਪੈਣਾ ਹੀ ਪੈਣਾ ਅਤੇ ਅਸੀਂ ਕਾਮਯਾਬੀ ਲੈਣੀ ਲੈਣੀ ਆ।
ਜਿਹਨੂੰ ਐ ਸੀ ਮੇਰੇ ਪਿੱਛੇ ਵੀ ਰੋਟੀ ਬਣ ਜਾਣੀ ਆ, ਮੇਰਾ ਸਭ ਕੁਝ ਚੱਲ ਜਾਣਾ, ਪੈਲੀਆਂ ਨੇ।
ਉਹ ਕਹਿੰਦਾ ਠੀਕ ਆ ਯਾਰ, ਕੀ ਆ, ਕੋਈ ਕੀ ਆ ਵੀ ਠੀਕ ਆ, ਜਾ ਕੇ ਆਰਾਮ ਨਾਲ ਬਹਿ ਕੇ ਖਾ ਲਾਂਗੇ। ਪਰ ਮੈਂ ਤੁਹਾਨੂੰ ਇਹ ਵੀ ਦੱਸ ਦੇਵਾਂ ਗੱਲ ਬਾਈ, ਮੇਰੇ ਕੋਲ ਕਿੰਨੇ ਕੇਸ ਸਟੋਰੀਆਂ ਨੇ ਜਿਹੜੇ ਖੁਸ਼ੀ ਖੁਸ਼ੀ ਉੱਥੋਂ ਬੈਗ ਚੱਕ ਕੇ ਭੱਜੇ ਸੀਗੇ, ਸਾਲ 2 ਸਾਲ ਬਾਅਦ ਨਿਰਾਸ਼ ਹੋ ਕੇ ਗਏ ਨੇ। ਜੋ ਅਸੀਂ ਛੱਡ ਕੇ ਜਾਂਦੇ ਹਾਂ ਨਾ ਇੱਕ ਥਾਂ ਨੂੰ,
ਸੋਸ਼ਲ ਮੀਡੀਆ ਤੇ ਵੀਡੀਓ ਵੀ ਪਾਈਆਂ ਹੋਣੀਆਂ ਉਹਨਾਂ ਨੇ, ਅਸੀਂ ਵਾਪਸ ਆ ਗਏ।
ਉਹ ਕਹਿੰਦੇ ਕੈਨੇਡਾ ਦਾ ਸੀ, ਮੈਂ ਕੁਛ ਕਹਿਣਾ ਨਹੀਂ, ਕੁਛ ਹੋਰ ਲਿਖ ਕੇ ਜਾਂਦੇ ਸੀਗੇ, ਫਿਰ ਬਾਅਦ 'ਚ ਉਹੀ ਮੂੰਹ ਨਾਲ ਕੈਨੇਡਾ ਲੁੱਕ ਕੇ ਜਹਾਜ਼ ਚੜ੍ਹ ਕੇ ਪਹੁੰਚੇ ਆ। ਪਤਾ ਵੀਰੇ ਕੀ ਗੱਲ ਆ, ਜੋ ਅਸੀਂ ਪੰਜਾਬ ਛੱਡ ਕੇ ਜਾਂਦੇ ਹਾਂ ਨਾ, ਜੋ ਅਸੀਂ ਘਰ ਛੱਡ ਕੇ ਜਾਂਦੇ ਹਾਂ, ਸਾਨੂੰ ਵਾਪਸ ਆ ਕੇ ਉਹ ਨਹੀਂ ਮਿਲਦਾ।
ਹੁੰਦਾ ਕੀ ਆ, ਸਾਨੂੰ ਲੱਗਦਾ ਵੀ ਮੈਂ ਆਪਣੇ ਦੋਸਤਾਂ ਨੂੰ ਛੱਡ ਕੇ ਜਾ ਰਿਹਾ ਕੈਨੇਡਾ, ਅਮਰੀਕਾ ਬਾਹਰ ਹੈ ਨਾ, ਅਤੇ ਮੈਂ ਐਸ਼ ਛੱਡ ਕੇ ਜਾ ਰਿਹਾ ਵੀ ਜਦੋਂ ਮੈਂ ਵਾਪਸ ਪੰਜਾਬ ਆਊਂਗਾ ਮੈਨੂੰ ਉਹ ਮਿਲੂਗਾ। ਨਹੀਂ ਮਿਲਣਾ ਹੈਗਾ। ਟਾਈਮ ਸਾਰੇ ਪਾਸੇ ਚੇਂਜ ਹੋ ਰਿਹਾ, ਲੋਕ ਸਾਰੇ ਪਾਸੇ ਮਸਰੂਫ ਹੋ ਰਹੇ ਆ। ਜੇ ਮੈਂ ਕਹਾਂ ਵੀ ਮੇਰੇ ਕਰਕੇ ਜਦੋਂ ਮੈਂ ਬਾਹਰੋਂ ਪੰਜਾਬ ਆਊਂਗਾ 6 ਦੋਸਤ ਵਿਹਲੇ ਬੈਠਣਗੇ, ਨਹੀਂ, 6 ਦੋਸਤਾਂ ਦੇ ਟੱਬਰਾਂ ਨੇ ਰੋਟੀ ਨਹੀਂ ਖਾਣੀ ਹੈਗੀ। ਅਸੀਂ ਜਦੋਂ ਵੀ ਘਰ ਛੱਡਦੇ ਹਾਂ ਨਾ ਬਾਈ, ਤਾਂ ਉਹ ਘਰ ਨਹੀਂ ਮਿਲਦਾ ਹੈਗਾ। ਹਾਲਾਤ, ਲੋਕ, ਸਮਾਂ ਸਭ ਬਦਲ ਜਾਂਦਾ ਵਾ। ਉਹੀ ਗੱਲ ਆ ਵੀ ਅਸੀਂ ਸੁੱਖ ਨੂੰ ਉੱਧਰ ਭੱਜੇ ਸੀਗੇ, ਉੱਥੇ ਵੀ ਦੁਖੀ ਹੋ ਗਏ, ਉੱਥੇ ਵਾਸਤੇ ਸੁੱਖ ਨੂੰ ਵਾਪਸ ਭੱਜ ਵੀ ਦੁਖੀ ਹੋ ਗਏ।
ਹੂੰ
ਜਿਹਨੇ ਖੁਸ਼ ਰਹਿਣਾ ਨਾ, ਉਹਨੇ ਰਹਿ ਹੀ ਜਾਣਾ, ਉਹਨੇ ਓਪਰਚੁਨਿਟੀ ਲੱਭ ਹੀ ਲੈਣੀ ਆ।
ਹੂੰ ਹੂੰ
ਹੁਣ ਜਿਵੇਂ ਚਲੋ ਕਈ ਵਾਰੀ ਮੈਨੂੰ ਐ ਲੱਗਣਾ ਮੈਂ ਰਾਤ ਨੂੰ ਕਿਤੇ ਪੀਜ਼ੇ 'ਤੇ ਕੰਮ ਕਰਦਾ 2 ਵਜੇ, ਫਿਰ ਮੈਂ ਸੋਚਿਆ ਕਰਨਾ ਵੀ ਪਰਮਾਤਮਾ ਤੇਰਾ ਸ਼ੁਕਰ ਹੈ ਯਾਰ, ਵੀ ਰੱਬ ਨਾ ਕਰੇ ਜੇ ਮੈਂ ਕਿਤੇ ਇੰਡੀਆ ਪੀਜ਼ਾ ਵੰਡ ਰਿਹਾ ਹੁੰਦਾ, ਰਾਤ ਨੂੰ ਕੋਈ ਮਾਰ ਕੇ ਸੁੱਟ ਜਾਂਦਾ, ਕੀ ਕਰਦਾ। ਮੈਂ ਮਾੜਾ ਨਹੀਂ ਕਹਿ ਰਿਹਾ ਕਿਸੇ ਦੀ ਚੀਜ਼ ਨੂੰ, ਬਟ ਕਿਤੇ ਨਾ ਕਿਤੇ ਫਰਕ ਬਾਈ ਹੈਗਾ ਯਾਰ।
ਕ੍ਰਾਈਮ ਤਾਂ ਹੁਣ ਬਾਹਰ ਵੀ ਬਹੁਤ ਹੋ ਗਿਆ।
ਕ੍ਰਾਈਮ ਹੈਗਾ ਬਾਈ, ਬਟ ਬਣਦਾ ਵੀ ਕੁਛ ਬਹੁਤ ਹੈ ਨਾ, ਬਣਦਾ ਵੀ ਕੁਛ ਹੈਗਾ ਨਾ, ਦਿਖਦਾ ਤਾਂ ਹੈਗਾ ਨਾ।
ਗੱਡੀਆਂ ਦਾ। ਹੂੰ
ਇੰਨੀ ਮੈਂ ਯਾਰ ਵੀਰੇ ਕਿੰਨੇ ਲੋਕਾਂ ਦੀਆਂ ਸਟੋਰੀਆਂ ਦੱਸ ਦੂੰਗਾ ਜਿਹਨਾਂ ਨੇ ਮਿਹਨਤਾਂ ਕੀਤੀਆਂ ਨੇ ਉਰੇ ਵੀ ਅਤੇ ਉੱਥੇ ਵੀ, ਉਹਨਾਂ ਨੂੰ ਫਰਕ ਸਮਝ ਆ ਗਿਆ।
ਹੂੰ
ਜਿਹਨਾਂ ਨੇ ਉਰੇ ਟਰੱਕ ਚਲਾਏ ਅਤੇ ਬਾਹਰ ਟਰੱਕ ਚਲਾਏ, ਉਹਨਾਂ ਨੂੰ ਸਭ ਪਤਾ ਕਿ ਇਹਨੂੰ ਕਿੰਨੇ ਪੈਸੇ ਬਣੇ ਆ। ਅੱਜ ਦੀ ਡੇਟ 'ਚ ਕੰਮ ਘੱਟ ਹੈ, ਸਾਰੇ ਥੋੜ੍ਹਾ ਜਿਹਾ ਮਾੜਾ ਬੋਲਦੇ ਆ ਵੀ ਹਾਂ ਕੁਛ ਨਹੀਂ ਹੈਗਾ, ਕੁਛ ਨਹੀਂ ਹੈਗਾ ਵਾ, ਬਟ ਇਹ ਚੀਜ਼ਾਂ ਸੈੱਟ ਹੋਣਗੀਆਂ ਇਵੈਂਚੁਅਲੀ।
ਹੂੰ
ਲੋਕਾਂ ਨੂੰ ਪੈਸੇ ਬਣੇ ਆ, ਅਸੀਂ ਇਸ ਚੀਜ਼ ਤੋਂ ਨਹੀਂ ਮੁੱਕਰ ਸਕਦੇ।
ਹੂੰ। ਹੁਣ ਨਵੇਂ ਰੂਲਸ ਕੀ, ਕੋਈ ਨਵੇਂ ਰੂਲਸ ਆਏ ਨੇ?
ਨਵੇਂ ਰੂਲਸ ਆ ਰਹੇ ਨੇ, ਸਰਕਾਰ ਥੋੜ੍ਹੀ ਸਟ੍ਰਿਕਟ ਹੋ ਰਹੀ ਆ। ਉਹ ਕਹਿੰਦੇ ਤੁਸੀਂ ਫਰੈਂਚ ਬੋਲੋਗੇ ਤਾਂ PR ਦੇਵਾਂਗੇ, ਸਕਿਲਡ ਕਰੋਗੇ ਤਾਂ PR ਦੇਵਾਂਗੇ। ਹੁਣ ਉਹ ਪਹਿਲਾਂ ਵਾਲਾ ਕੰਮ ਨਹੀਂ ਹੈਗਾ, ਸੁੱਤੇ ਉੱਠੋ ਤੇ ਆਪ ਚੱਕੋ PR ਸਾਡੇ ਕੋਲ।
ਅੱਗੇ ਤਾਂ ਪਹਿਲਾਂ ਹੀ 6 ਮਿੰਟ ਲੈਣੇ ਪੰਜਾਬੀਆਂ ਵਾਸਤੇ ਔਖੇ ਹੋਏ ਪਏ ਸੀਗੇ, ਤੁਸੀਂ ਫਰੈਂਚ ਦੀ ਗੱਲ ਕਰੀ ਜਾਂਦੇ ਹੋ।
ਨਹੀਂ, ਬੱਚੇ ਕਰ ਰਹੇ ਨੇ ਜੀ, ਕਰਨੇ ਵਾਲੇ ਸਭ ਕਰ ਰਹੇ ਨੇ।
ਹੂੰ
ਸਿੰਘ ਸਾਹਿਬ, ਮੈਂ ਇਹੀ ਵਾਰ-ਵਾਰ ਕਹਿੰਦਾ ਵੀ ਜਿਹਨਾਂ ਨੇ ਉੱਠਣਾ ਉਹਨਾਂ ਨੇ ਉੱਠ ਹੀ ਜਾਣਾ ਵਾ। ਉਹਨਾਂ ਨੂੰ ਕੋਈ ਨਹੀਂ ਚਾਹੀਦਾ ਕਿਸੇ ਦਾ ਬਹਾਨਾ ਵੀ ਹਾਂ ਮੇਰੇ ਬੈਂਡ ਨਹੀਂ ਆਏ, ਮੇਰਾ ਉਹ ਨਹੀਂ ਹੋਇਆ ਹੈਗਾ। ਜੇ ਮੈਨੂੰ ਪਤਾ ਵੀ ਮੇਰੇ ਵਾਸਤੇ ਕੁਛ ਕਰਨਾ ਪੈਣਾ, ਪਿੱਛੇ ਜਾਣ ਦੀ ਆਪਸ਼ਨ ਨਹੀਂ ਹੈਗੀ, ਉਹ ਕਰਦੇ ਪਏ ਆ।
ਹੂੰ
ਜਿਹੜੇ ਲੋਕੀ ਮਿਸਗਾਈਡ ਹੋ ਕੇ ਵਾਪਸ ਮੁੜੇ ਆ, ਉਹਨਾਂ 'ਚੋਂ ਅੱਧੇ ਬੰਦੇ ਵਾਪਸ ਫਿਰ ਬਾਹਰ ਚਲ ਗਏ, ਚਾਹੇ ਅਮਰੀਕਾ ਗਏ, ਚਾਹੇ ਆਸਟ੍ਰੇਲੀਆ ਗਏ ਜਾਂ ਕੈਨੇਡਾ ਗਏ ਆ। ਪ੍ਰਵਾਸ ਦਾ ਕਹਿ ਲਓ ਵੀ ਪੰਜਾਬੀਆਂ ਦੇ ਪ੍ਰਵਾਸ, ਇਹਨਾਂ ਦਾ ਮੇਲ ਰਹਿਣਾ ਹੀ ਰਹਿਣਾ ਵਾ, ਇਹ ਨਹੀਂ ਰੁਕਦਾ।
ਇਹ ਰੁਕਦਾ ਨਹੀਂ। ਇਹ ਅੱਜ ਤੋਂ 100 ਸਾਲ ਪਹਿਲਾਂ ਦਾ ਚੱਲਦਾ ਪਿਆ, ਇਹ ਰੁਕਣ ਵਾਲਾ ਨਹੀਂ ਹੈਗਾ।
ਦੇਖੋ, ਇਹ ਕਦੀ ਰੋਕ ਹੀ ਨਹੀਂ ਸਕਦਾ ਬਾਈ ਜੀ ਕਰਕੇ ਇਹਨੂੰ।
ਹੂੰ
ਹੁਣ ਚਲੋ ਮੈਂ ਉਹੀ ਕਹਿ ਰਿਹਾ, ਅੱਜ ਦੇ ਟਾਈਮ 'ਚ ਇਮੀਗ੍ਰੇਸ਼ਨ ਦਾ ਕੰਮ ਘਟਿਆ ਹੋਇਆ, ਫਿਰ ਵੀ ਸਾਡੇ ਕੋਲ 10 ਤੋਂ 15 ਜਣਿਆਂ ਦੀ ਇਨਕੁਆਇਰੀ ਡੇਲੀ ਹੈਗੀ ਆ ਵੀ ਅਸੀਂ ਕੈਨੇਡਾ, ਅਮਰੀਕਾ ਜਾਣਾ।
ਹੂੰ ਮਤਲਬ ਲੋਕਾਂ ਨੂੰ ਰਾਹ ਨਹੀਂ ਲੱਭ ਰਿਹਾ ਨਾ ਵੀ ਜਾਣਾ ਕਿੱਦਾਂ।
ਅਸਲ 'ਚ ਕੀ ਸੀ, ਪਹਿਲਾਂ ਜਾਂਦੇ ਸੀ ਸਪਾਊਸ ਵੀਜ਼ੇ ਰਾਹੀਂ, ਵੀ ਸਾਡੇ ਮੁੰਡੇ ਦੇ ਬੈਂਡ ਨਹੀਂ ਆਏ, ਅਸੀਂ ਕੁੜੀ 'ਤੇ ਪੈਸੇ ਲਾ ਲਾਂਗੇ, ਮੁੰਡਾ ਬਾਹਰ ਉਡਾਰੀ ਮਾਰ ਜੂਗਾ।
ਹੂੰ ਮੁੰਡਾ ਬਾਹਰ।
ਕੈਨੇਡਾ ਸਰਕਾਰ ਨੂੰ ਪਤਾ ਲੱਗ ਗਿਆ, ਉਹ ਸੈਕਸ਼ਨ ਵੀ ਉਹਨਾਂ ਨੇ ਟਾਈਟ ਕਰਤਾ।
ਹੂੰ
ਫਿਰ ਜੋ ਜੁਗਾੜੂ ਪੇਪਰਾਂ ਨਾਲ ਪਹੁੰਚਦੇ ਸੀਗੇ, ਉਹ ਸੈਕਸ਼ਨ ਵੀ ਇਹਨਾਂ ਨੇ ਟਾਈਟ ਕਰਤਾ। ਹੁਣ ਆਪਸ਼ਨ ਘੱਟ ਗਈ ਆ, ਹੁਣ ਕਹਿੰਦੇ ਚਲੋ ਯੂਰਪ ਚੱਲਦੇ ਹਾਂ। ਪ੍ਰਵਾਸ ਹੋਣਾ ਹੀ ਹੋਣਾ, ਇਹ ਤੇ ਇਹਨੂੰ ਕੋਈ ਰੋਕ ਨਹੀਂ ਸਕਦਾ ਵਾ।
ਤੇ ਵਧੀਆ ਗੱਲ ਵੀ ਆ ਹੋਵੇ, ਲੋਕੀ ਜਾਣ, ਤਰੱਕੀਆਂ ਕਰਨ ਤੇ ਆਪਣੇ ਪਿੰਡਾਂ 'ਚ ਕੋਠੀਆਂ ਪਾਉਣ, ਕਾਰੋਬਾਰ ਵਧਾਉਣ ਆਪਦੇ।
ਤੁਸੀਂ ਸਪਾਊਸ ਵੀਜ਼ੇ ਦੀ ਗੱਲ ਕੀਤੀ, ਤੁਸੀਂ ਕੈਨੇਡਾ ਰਹੇ ਹੋ, ਮਤਲਬ ਉੱਥੇ ਦੇ ਵਸਨੀਕ ਹੋ ਮੇਰੇ ਹਿਸਾਬ ਨਾਲ।
ਹਾਂਜੀ ਜੀ ਸਰ ਜੀ।
ਤੇ ਕੈਨੇਡਾ ਦੇ ਵਿੱਚ ਤੁਸੀਂ, ਕਿਉਂਕਿ ਅੱਗੇ ਬੜੀਆਂ ਗੱਲਾਂ ਚੱਲੀਆਂ ਸੀ ਕੁੜੀਆਂ ਉੱਥੇ ਜਾ ਕੇ ਮੁੱਕਰ ਜਾਂਦੀਆਂ, ਤੁਸੀਂ ਕਿੰਨੇ ਕੁ ਕੇਸ ਦੇਖੇ?
ਬਾਈ
ਕਿਉਂਕਿ ਸਪਾਊਸ ਵੀਜ਼ੇ ਤੁਸੀਂ ਬਹੁਤ ਲਾਏ ਹੋਣੇ ਆ, ਜਦੋਂ ਮੁੱਕਰਦੀ ਹੈ ਤਾਂ ਏਜੰਟ ਨੂੰ ਸਭ ਤੋਂ ਪਹਿਲਾਂ ਫੋਨ ਆਉਂਦਾ ਬੰਦੇ ਦਾ।
ਬਾਈ ਜੀ, ਮੈਂ ਬਹੁਤ ਸਪਾਊਸ ਵੀਜ਼ੇ ਕਰਾਏ ਆ, ਬਟ ਮੈਂ ਇੰਨੀ ਗੱਲ ਦੱਸਦਾ ਵਾਂ, ਸਾਰੀਆਂ ਨਹੀਂ ਮੁੱਕਰਦੀਆਂ ਹੈਗੀਆਂ। ਇੱਕ ਇੰਨੀਆਂ ਕੁੜੀਆਂ ਨੇ ਮਾਪਿਆਂ ਦੇ ਵੀਜ਼ੇ ਬਾਅਦ ਚੋਂ ਲਵਾਏ ਆ, ਸਹੁਰਿਆਂ ਦੇ ਵੀਜ਼ੇ ਪਹਿਲਾਂ ਲਵਾਏ ਆ ਬਾਹਰ ਜਾ ਕੇ। ਇੰਨੀਆਂ ਚੰਗੀਆਂ ਕੁੜੀਆਂ ਨੇ ਆਪਣੇ ਘਰਦਿਆਂ ਨੂੰ ਬੁਲਾਇਆ, ਆਪਣੇ ਸਪਾਊਸ ਨੂੰ ਬੁਲਾਇਆ, ਉਹਦੇ ਮੰਮੀ ਡੈਡੀ ਨੂੰ ਬੁਲਾਇਆ, ਆਪਣੇ ਮਾਪਿਆਂ ਨੂੰ ਬਾਅਦ 'ਚੋਂ ਬੁਲਾਇਆ, ਪਰ ਉਹਨਾਂ ਦੀ ਕਦਰ ਕਿਹਨੇ ਪਾਈ ਆ? ਚਲੋ 10 ਚੋਂ 2 ਦੇਖੋ ਗਲਤ ਸਾਰੇ ਹੁੰਦੇ ਆ। ਪਹਿਲਾਂ ਕਿੰਨੇ ਮੁੰਡੇ ਨੇ ਕੁੜੀ ਛੱਡੀਆਂ ਨੇ ਪਿੱਛੇ, ਮੁੰਡੇ ਬਾਹਰ ਗਏ ਪਿੱਛੇ ਘਰ ਦੇ ਪਿੱਛੇ ਰਹਿ ਗਈਆਂ।
ਬੜੇ ਇਹੋ ਜਿਹੇ ਤਾਂ ਬਹੁਤ ਕੇਸ ਆਏ ਸੀ।
ਹੁਣ ਉਹ ਕਹਿ ਲਓ ਵੀ ਆਈਲੈਟਸ ਨੇ ਨਾ ਉਹ ਗੇਮ ਪੁੱਠੀ ਘੁਮਾਤੀ। ਪਰ ਗੱਲ ਕੀ ਆ, ਇਹ ਨਾ ਕਿਸੇ ਦੀ ਧੀ ਭੈਣ ਦੇ ਚਰਿੱਤਰ ਨੂੰ ਉਛਾਲਣ ਦੇ ਵਿੱਚ ਸਭ ਨੂੰ ਮਜ਼ਾ ਆਉਂਦਾ। ਮੁੰਡਾ ਕਰਦੇ ਸਭ ਭੁੱਲ ਜਾਂਦੇ ਆ, ਕੁੜੀ ਕਰਦੇ ਵੀ ਸਾਰੇ ਅੱਗੇ ਲੈ ਕੇ ਆ ਜਾਂਦੇ ਆ। ਚੰਗੀਆਂ ਕੁੜੀਆਂ ਸੀਗੀਆਂ ਜਿਹੜੀਆਂ ਬਾਹਰ ਗਈਆਂ, ਤੁਹਾਨੂੰ ਲੱਗਦਾ ਸੀ ਵੀ ਕਈ ਲੋਕੀ ਇੱਦਾਂ ਦੇ ਸੀ ਜਿਹਨਾਂ ਨੂੰ ਬਾਹਰ ਦਾ ਕੁਛ ਪਤਾ ਹੀ ਨਹੀਂ ਸੀਗਾ, ਉਹ ਇਕੱਲੀ ਕੁੜੀ ਬਾਹਰ ਗਈ। ਮੇਰੇ ਕੋਲ ਬਹੁਤ ਕੇਸ ਨੇ ਜੀ ਪਿੰਡਾਂ ਦੇ, ਇੰਨੇ ਵਿਚਾਰੇ ਭੋਲੇ ਲੋਕ, ਉਹਨਾਂ ਨੇ ਕਦੀ ਸਿੱਧੀ ਪਿੰਡ ਤੋਂ ਸ਼ਹਿਰ ਚੰਡੀਗੜ੍ਹ ਨੂੰ ਬੱਸ ਨਹੀਂ ਫੜੀ ਹੋਣੀ, ਉਹ ਲੋਕੀ ਵੀ ਕੈਨੇਡਾ ਪਹੁੰਚ ਗਏ ਕੁੜੀਆਂ ਨਾਲ ਲੱਗ ਕੇ, ਲੱਕੜਾਂ ਨਾਲ ਲੱਗ ਕੇ ਲੋਹੇ ਤਰ ਗਏ, ਪਰ ਕਦਰ ਕਿਹਨੇ ਪਾਈ?
ਹੂੰ ਹੂੰ
ਜੱਜਮੈਂਟਲ ਬਹੁਤ ਹੋ ਗਏ। ਦੇਖੋ ਸਾਰੀਆਂ ਨਹੀਂ ਮੁੱਕਰਦੀਆਂ, ਮੈਂ ਉਹੀ ਵਾਰ ਵਾਰ ਕਹਿੰਦਾ ਵੀ ਅਸੀਂ ਲੇਬਲਿੰਗ ਨਹੀਂ ਕਰ ਸਕਦੇ ਸਭ ਨੂੰ ਵੀ ਹਾਂ ਸਾਰੇ ਗਲਤ ਨੇ। ਕੁੜੀਆਂ ਚੰਗੀਆਂ ਵੀ ਬਹੁਤ ਨੇ, ਜੇ ਦੋ ਗਲਤ ਹੈਗੀਆਂ ਨੇ, ਮੈਂ ਗਲਤ ਦੀ ਗੱਲ ਘੱਟ ਕਰਾਂ, ਚੰਗੇ ਨੂੰ ਐਪਰੀਸ਼ੀਏਟ ਕਰਾਂ, ਕਿਉਂਕਿ ਇੱਥੇ ਹੁੰਦੀ ਹੈ ਨੈਗੇਟਿਵਿਟੀ ਤੇ ਪੋਜ਼ੀਟਿਵਿਟੀ।
ਪੋਜ਼ੀਟਿਵਿਟੀ।
ਜੇ ਮੈਂ ਨੈਗੇਟਿਵਿਟੀ ਕੰਜ਼ਿਊਮ ਕਰੂੰਗਾ ਤਾਂ ਮੈਂ ਖੁਦ ਨੈਗੇਟਿਵ ਹੋ ਜਾਊਂਗਾ।
ਹੂੰ।
ਮੈਂ ਹਮੇਸ਼ਾ ਕਹਿੰਦਾ ਪੋਜ਼ੀਟਿਵ ਰਹੋ, ਚੰਗੇ ਲੋਕਾਂ ਨੂੰ ਮਿਲੋ, ਚੰਗੀਆਂ ਗੱਲਾਂ ਕਰੋ, ਅੱਗੇ ਆਪੇ ਹੀ ਵਧੋਗੇ। ਹੁਣ ਜੇ ਘਰੋਂ ਉੱਠ ਕੇ ਤੁਸੀਂ ਹਰ ਵੇਲੇ ਰੋਣ ਲੱਗ ਜਾਣਾ ਤਾਂ ਕੁਦਰਤ ਤੁਹਾਨੂੰ ਉਹੀ ਬਖਸ਼ੂਗੀ। ਕੁੜੀਆਂ ਮੁੱਕਰ ਗਈਆਂ ਫੇਰ ਕੀ ਹੋ ਗਿਆ ਯਾਰ, ਦੋ ਮੁੱਕਰੀਆਂ ਨੇ, 8 ਚੰਗੀਆਂ ਹੈਗੀਆਂ ਨੇ ਨਾ, 8 ਨੂੰ ਪ੍ਰਮੋਟ ਕਰੋ, 8 ਦੇ ਗੁਣ ਗਾਓ।